ਜੇ ਬਦਲਾਵ ਪਰੰਪਰਾ ਲਈ ਹੀ ਖਤਰਾ ਬਣ ਜਾਵੇ ਤਾਂ ਕੀ ਕਰੀਏ? Conservatism ਜਾਂ ਰੂੜੀਵਾਦ ਇੱਕ ਐਸੀ ਰਾਜਨੀਤਿਕ ਧਾਰਨਾ ਹੈ ਜੋ ਹੌਲੀ-ਹੌਲੀ ਦੁਨੀਆ ਦੇ ਵਿੱਚ ਆਪਣਾ ਪ੍ਰਭਾਵ ਵਧਾ ਰਹੀ ਹੈ। ਅੱਜ ਦੁਨੀਆ ਭਰ ਦੀ ਸਾਰੀ ਸੱਜੇਪੰਥੀ ਰਾਜਨੀਤਿਕ ਪਾਰਟੀਆਂ ਦੀ ਨੀਂਹ conservatism ਜਾਂ ਰੂੜੀਵਾਦ ਹੈ। ਰੂੜੀਵਾਦ ਨੂੰ ਸਾਹਮਣੇ ਰੱਖਿਆ ਸੀ ਐਡਮੰਡ ਬਰਕੇ ਨੇ, ਜੋ ਕਿ ਫਰਾਂਸ ਦੀ ਕ੍ਰਾਂਤੀ ਦੇ ਇਕੱਲੇ ਆਲੋਚਕ ਸਨ। ਸਤਾਰਾਂ ਸੌ ਨੱਬੇ ਵਿੱਚ ਲੰਡਨ ਦੇ ਸੰਸਦ ਵਿੱਚ ਉਹਨਾਂ ਨੇ ਫਰਾਂਸ ਦੀ ਕ੍ਰਾਂਤੀ ਦੀ ਆਲੋਚਨਾ ਕੀਤੀ। ਇਸ ਕਰਕੇ ਉਹਨਾਂ ਦਾ ਵੀ ਬਹੁਤ ਵਿਰੋਧ ਹੋਇਆ। ਅਸਲ ਵਿੱਚ ਉਹ ਉਦਾਰਵਾਦ ਦੇ ਖਿਲਾਫ ਨਹੀਂ ਸਨ, ਪਰ ਉਹਨਾਂ ਦੀ ਦੂਰਦ੍ਰਿਸ਼ਟੀ ਨੇ ਇਹ ਵੇਖ ਲਿਆ ਸੀ ਕਿ ਅੱਗੇ ਜਾ ਕੇ ਇਹ ਕ੍ਰਾਂਤੀ ਹਿੰਸਾ ਵੱਲ ਵਧੇਗੀ, ਤੇ ਉਹੀ ਹੋਇਆ। ਤਿੰਨ ਸਾਲ ਬਾਅਦ ਫਰਾਂਸ ਦੇ ਵਿੱਚ ਦਹਿਸ਼ਤ ਦਾ ਰਾਜ ਜਾਂ ਰੇਨ ਆਫ ਟੈਰਰ ਆਇਆ, ਜਿਸ ਵਿੱਚ ਚਾਲੀ ਹਜ਼ਾਰ ਲੋਕਾਂ ਨੂੰ ਕ੍ਰਾਂਤੀ ਦਾ ਦੁਸ਼ਮਣ ਸਮਝ ਕੇ ਕਤਲ ਕਰ ਦਿੱਤਾ ਗਿਆ। ਰੂੜੀਵਾਦ ਪ੍ਰਗਤੀ ਦੇ ਖਿਲਾਫ ਨਹੀਂ ਹੈ, ਇਹ ਬਸ ਅਚਾਨਕ ਆਈ ਕ੍ਰਾਂਤੀ ਦੇ ਖਿਲਾਫ ਹੈ। ਇਹ ਕਹਿੰਦੀ ਹੈ ਕਿ ਪਿਛੋਕੜ ਦੀਆਂ ਭਾਵਨਾਵਾਂ ਨੂੰ ਵਿਕਾਸ ਦੇ ਨਾਲ ਲੈ ਕੇ ਚੱਲਿਆ ਜਾਵੇ। ਪਰ ਕਈ ਵਾਰ ਜਿਵੇਂ ਗੱਡੀ ਦੇ ਪਿੱਛੇ ਨਾ ਰੁੜਨ ਵਾਸਤੇ ਉਸ ਦੇ ਪਿੱਛੇ ਇੱਕ ਇੱਟ ਰੱਖੀ ਜਾਂਦੀ ਹੈ, ਤੇ ਕਈ ਵਾਰ ਉਹ ਇੱਟ ਹੀ ਗੱਡੀ ਦੇ ਅੱਗੇ ਵਧਣ ਵਿੱਚ ਰੁਕਾਵਟ ਪੈਦਾ ਕਰ ਦਿੰਦੀ ਹੈ, ਇਸੇ ਤਰ੍ਹਾਂ ਪਿਛੋਕੜ ਦੀਆਂ ਭਾਵਨਾਵਾਂ ਸਾਨੂੰ ਅੱਗੇ ਨਹੀਂ ਵਧਣ ਦਿੰਦੀਆਂ। ਇਸ ਲਈ ਪਰਿਸਥਿਤੀਆਂ ਦੀ ਸਹੀ ਜਾਗਰੂਕਤਾ ਹੋਣਾ ਬਹੁਤ ਜ਼ਰੂਰੀ ਹੈ। ਅੱਜ ਦੀ ਦੁਨੀਆ ਵਿੱਚ ਭਾਰਤ ਵਿੱਚ ਬੀਜੇਪੀ, ਆਰਐਸਐਸ, ਇਟਲੀ ਵਿੱਚ ਜਾਰਜੀਆ ਮੈਲੋਨੀ ਦੀ ਸਰਕਾਰ, ਰੂਸ ਵਿੱਚ ਪੁਤਿਨ, ਚੀਨ ਵਿੱਚ ਸ਼ੀ ਜਿਨਪਿੰਗ, ਇਹ ਸਾਰੇ ਹੀ ਕੰਜ਼ਰਵੇਟਿਵ ਜਾਂ ਰੂੜੀਵਾਦੀ, ਤੇ ਇਹਨਾਂ ਦੇ ਨਾਲ ਹੀ ਦੁਨੀਆ ਵਿੱਚ ਰੂੜੀਵਾਦ ਦੀ ਭਾਵਨਾ ਆਪਣਾ ਪ੍ਰਭਾਵ ਵਧਾ ਰਹੀ ਹੈ। ਇਸੇ ਸਮੇਂ ਇਹ ਸਵਾਲ ਸਾਡੇ ਸਾਹਮਣੇ ਆਉਂਦਾ ਹੈ ਕਿ